ਆਜ਼ਾਦ ਟੀਵੀ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਲੰਡਨ ਪਾਰਲੀਮੈਂਟ 'ਚ ਸਤਾਰਾਂ ਅਪ੍ਰੈਲ ਦਿਨ ਸੋਮਵਾਰ ਨੂੰ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਨੇ ਇਸ ਸਮਾਗਮ 'ਚ ਹਿੱਸਾ ਲੈਣ ਵਾਲੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਨ੍ਹਾਂ ਵੀ ਲੋਕਾਂ ਦਾ ਵੀਜ਼ਾ ਲੱਗ ਚੁੱਕਾ ਹੈ, ਉਹ ਆਪਣੀ ਡਿਟੇਲ ਰਮੇਸ਼ ਕਲੇਰ ਜੀ ਨੂੰ ਜ਼ਰੂਰ ਭੇਜਣ ਤਾਂ ਜੋ ਉਹਨਾਂ ਦੇ ਐਂਟਰੀ ਪਾਸ ਬਣਾਏ ਜਾ ਸਕਣ। ਨਾਲ ਹੀ ਜਿਨ੍ਹਾਂ ਦਾ ਹਾਲੇ ਵੀਜ਼ਾ ਨਹੀਂ ਲੱਗਾ, ਉਹ ਵੀ ਜ਼ਰੂਰ ਸੰਪਰਕ ਕਰਨ ਤਾਂ ਜੋ ਉਹਨਾਂ ਦੇ ਵੀਜ਼ੇ ਦੀ ਅਪੀਲ ਕੀਤੀ ਜਾ ਸਕੇ। ਦੱਸ ਦਈਏ ਕਿ ਜਦੋਂ ਤੱਕ ਰਮੇਸ਼ ਕਲੇਰ ਜੀ ਕੋਲ ਇਹਨਾਂ ਲੋਕਾਂ ਦੇ ਪ੍ਰੂਫ ਨਹੀਂ ਆਉਂਦੇ, ਉਦੋਂ ਤੱਕ ਆਈਡੀ ਕਾਰਡ ਨਹੀਂ ਬਣਨਗੇ ਤੇ ਰਜਿਸਟ੍ਰੇਸ਼ਨ ਨਹੀਂ ਹੋਵੇਗੀ। ਸੋ ਸਾਰੇ ਜਾਣੇ ਪ੍ਰੂਫ ਰਮੇਸ਼ ਕਲੇਰ ਜੀ ਨੂੰ ਭੇਜਣ ਤਾਂ ਜੋ ਉਹਨਾਂ ਨਾਲ ਸੰਪਰਕ ਕਰਨ। ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।